ਕੀ ਆ ਨਾਮ ਦਾ ਸ੍ਰੀ ਆਪਣੀ ਜਥੇਬੰਦੀ ਦੇ ਨਾਮ ਅੱਤੇ ਕਰਾਂ ਮੈਂ ਬਜੇਤਰ ਸਿੰਘ ਕੋੜਲਾ ਸੁਭਾ ਪ੍ਰਧਾਨ ਕਿਸਾਨ ਨੌਜਵਾਨ ਸ਼ਿਕਾਟ ਕਮੇਟੀ ਪੰਜਾਬ ਅੱਜ ਜਿਹੜਾ ਅਸੀਂ ਲੰਬੇ ਸਮੇਂ ਦੇ ਉੱਤੇ ਇੱਕ ਗੈਸ ਸਿਲੰਡਰਾਂ ਦੇ ਉੱਤੇ ਹੋ ਰਹੀ ਲੁੱਟ ਜਾਗਰੂਤ ਕੀਤੀ ਵੀਡੀਓ ਵੀ ਬਣੀਆਂ ਸੀ ਪਿੱਛੇ ਜਿਹੜੀਆਂ ਤੁਹਾਨੂੰ ਪਿੱਛੇ ਨਹੀਂ ਚੱਲੀਆਂ ਔਰ ਇੱਕ ਜਿਹੜਾ ਦੁੱਧ ਦੇ ਡੁਗਲੀ ਕਿਹੜੇ ਜ਼ਰੀਲਾ ਬਣਾ ਰਹੀਆਂ ਨੇ ਕੁਝ ਡੇਰੀਆਂ ਜਿਹੜੀਆਂ ਬਹੁਤ ਵੱਡੀ ਤਣਾਅ ਦੇ ਵਿੱਚ ਜ਼ੈਰ ਕੋਰੀਆਂ ਉਹਨਾਂ ਦੇ ਸਬੰਧ ਦੇ ਵਿੱਚ ਔਰ ਇੱਕ ਮੰਡੀਆਂ ਬੋਰਡ ਦਾ ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਹੋਰ ਹੀ ਲੋਟਿਆ ਉਹਦੇ ਸਬੰਧ ਦੇ ਵਿੱਚ ਤਿੰਨ ਮਸਲਾਂ ਦੇ ਉੱਤੇ ਅਸੀਂ ਜਿਹੜਾ ਅੱਜ ਏਡੀਸੀ ਸਾਹਿਬ ਨੂੰ ਮਿਲੇ ਔਰ ਉਹਨਾਂ ਦੇ ਨਾਲ ਸਾਡਾ ਜਿਹੜਾ ਚਿਵਤ ਸਰਦਨਪਾਪ ਆ ਗਿਆ ਮੈਡੀਕਲ ਵਾਲਾ ਉਹ ਸੱਦਿਆ ਨਾਲ ਔਰ ਦੁੱਧ ਦੇ ਮਸਲੇ ਦੇ ਵੀ ਖੁੱਲ ਕੇ ਚਰਚਾ ਹੋਈ ਔਰ ਦੂਸੇਆ ਮਸਲਾਂ ਤੇ ਤਿੰਨਾਂ ਸਾਨੂੰ ਮਿਸ਼ਵਾਜਾ ਕੇ ਥੋੜੇ ਦਿਨਾਂ ਦੇ ਵਿੱਚ ਅਸੀਂ ਉਹ ਵੀ ਮੀਟਿੰਗ ਕਰਵਾ ਕੇ ਔਰ ਸਾਰਿਆਂ ਮਸਲਾਂ ਨੂੰ ਸੁਝਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜਿਹੜਾ ਮੰਨ ਲਓ ਇੱਕ ਦੁਰਖਤਾਂ ਦੇ ਚੱਲ ਰਹੇ ਨੇ ਇਹਨਾਂ ਨੂੰ ਰੋਕਣ ਵਾਸਤੇ ਲੱਗਦਾ ਵਿਸ਼ਵਾਸ ਜਿਹੜਾ ਦੁਨੀਆਂ ਵਿੱਚ ਹੈਗੇ ਨੇ ਵੇਖੋ ਜਿਸ ਦਿਨ ਅਸੀਂ ਇੱਕ ਸੇਵਾ ਸਰਜਨ ਵਿਭਾਗ ਨੂੰ ਡਿਪਾਰਟਮੈਂਟ ਨੂੰ ਇੱਕ ਅਸੀਂ ਐਪਲੀਕੇਸ਼ਨ ਦਿੱਤੀ ਸੀ ਉਸ ਐਪਲੀਕੇਸ਼ਨ ਦੇ ਉੱਤੇ ਜਿਹੜਾ ਡਿਪਾਰਟਮੈਂਟ ਨੇ ਕੁਝ ਦੇਰੀਆਂ ਦੇ ਉੱਤੇ ਜਿਹੜਾ ਉਹ ਰੇਟ ਕੀਤੀ ਸੀ ਪਰ ਉਹ ਜਿਹੜੀ ਰੇਟ ਸੀਗੀ ਜਿਵੇਂ ਅਸੀਂ ਚਾਹੁੰਦੇ ਸਾਕੇ ਪੂਰਾ ਜਿਹੜਾ ਪ੍ਰੋਪਰ ਇਹਨੂੰ ਬੰਦ ਕੀਤਾ ਜਾਵੇ ਉਹਨਾਂ ਨਹੀਂ ਕੀਤਾ ਉਹਦਾ ਕਰਕੇ ਜਿਹੜੇ ਉਹ ਸੜੀਆਂ ਵਿਚਾਰਾ ਵਤਨਦਰਾਏ ਇੰਨੇ ਦਿਨਾਂ ਤੋਂ ਉੱਤੇ ਸੀ ਕੀ ਕੀਤਾ ਉਹਨਾਂ ਕਹਿੰਦੇ ਅਸੀਂ ਕੁਝ ਡੇਰੀਆਂ ਦੇ ਉੱਤੇ ਜਿਹੜੀ ਆ ਰੇਟ ਕੀਤੀ ਆ ਉਹਨਾਂ ਨੇ ਦਿਨਾਂ ਦੇ ਵਿੱਚ ਦੁਬਾਰਾ ਰੇਟਾਂ ਕਰਾਂਗੇ ਔਰ ਹਰ ਇੱਕ ਡੇਰੀ ਦੇ ਉੱਤੇ ਜਿੱਦਣ ਵੀ ਜਿਹੜਾ ਜਥੇਬੰਦੀ ਆ ਕਿ ਅਸੀਂ ਉਸੇ ਦਿਨ ਹੀ ਜਿਹੜਾ ਉਹ ਰੇਟ ਕਰਕੇ ਜਿਹੜਾ ਲੋਕਾਂ ਨੂੰ ਜਿਹੜਾ ਵਧੀਆ ਦੁੱਧ ਪੀਣ ਵਾਸਤੇ ਮਿਲੇਗਾ ਔਰ ਜਿਵੇਂ ਸਾਡੀ ਗੈਸ ਸਿਲੰਡਰਾਂ ਤੇ ਹੋਈ ਸੀ ਗੱਲ ਉਹਦੇ ਤੇ ਵੀ ਏਡੀਸੀ ਸਾਹਿਬ ਨੇ ਜਿਹੜਾ ਵਿਸ਼ਵਾਸ ਹੋਇਆ ਕਿ ਅਸੀਂ ਤੁਹਾਡੇ ਨਾਲ ਜਿਹੜਾ ਇਹਦੇ ਉੱਤੇ ਵੀ ਪੂਰਾ ਮੈਕ ਜਿਹੜਾ ਪਾ ਡਿਪਾਰਟਮੈਂਟ ਹੈ ਫੋਰਸ ਲਈ ਔਰ ਨਾਪਤੋਲ ਵਿਭਾਗ ਰਿਹਾ ਉਹ ਨਾਲ ਹੋਇਆ ਕਰਨਗੇ ਔਰ ਨਾਲ ਹੋ ਕੇ ਜਿਹੜੀ ਕਾਰਵਾਈ